ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਨਵੀਂ ਪਿਪਲੀ ਦੇ ਵਿੱਚ। ਨਵੀਂ ਪਿਪਲੀ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਦੇ ਉੱਤੇ ਇਹ ਪਿੰਡ ਸਥਿਤ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਜੱਸਾ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਜਾਨਵਰ ਬਾਈ ਦੇ ਕੋਲੇ ਇਸ ਟਾਈਮ ਮਿੱਤਰੋ ਚਾਰ, ਚਾਰਾਂ ਦੇ ਵਿੱਚੋਂ ਦੋ ਅਸਰ ਝੋਟੀਆਂ ਵਿਖਾਉਣੀਆਂ ਤੁਹਾਨੂੰ, ਕੱਟੀਆਂ ਜਿਹੜੀਆਂ ਮਿੱਤਰੋ ਇੱਕ ਚੰਗੇ ਘਰਾਣੇ ਦੀਆਂ, ਚੰਗੇ ਟਿਕਾਣੇ ਦੀਆਂ। ਬਾਈ ਦੇ ਨਾਲ ਗੱਲਬਾਤਾਂ ਕਰਾਂਗੇ ਆਪਾਂ। ਦੋ ਮਈਆਂ ਤੁਹਾਨੂੰ ਤਾਜ਼ੀਆਂ ਸੂਈਆਂ ਸੱਜਣਾ। ਅੱਜ ਦੀ ਰੁੱਤ ਦੇ ਵਿੱਚ ਸੱਜਣਾ ਮਈਆਂ ਲੱਭਣੀਆਂ ਬਹੁਤ ਔਖੀਆਂ ਮਿੱਤਰੋ, ਕਿਉਂਕਿ ਇਹ ਜਿਹੜਾ ਭਰਾ ਬਾਹਰ ਜੰਦਰ ਗੇੜੇ ਤੇ ਜਾਂਦਾ ਉਹਨੂੰ ਪਤਾ ਹੋਊਗਾ ਵੀ ਵਾਕਿਆ ਸੱਚੀ ਗੱਲ ਆ, ਤੇ ਜਿਹੜੇ ਮੇਰੇ ਭਰਾ ਨੇ ਨਹੀਂ ਲੈਣੀ ਹੁੰਦੀ ਉਹਦੇ ਵਾਸਤੇ ਤਾਂ ਆਮ ਹੀ ਮਹਿ ਮਿਲ ਜਾਂਦੀ ਆ ਪਿੰਡਾਂ ਦੇ ਵਿੱਚ, ਗਲੀਆਂ ਨਾਲੀਆਂ ਦੇ ਵਿੱਚ ਖੜੀਆਂ ਮਿਲ ਜਾਂਦੀਆਂ। ਆਓ ਕਰਦੇ ਆ ਬਾਈ ਦੇ ਨਾਲ ਗੱਲਬਾਤ, ਆਪਾਂ ਸਾਰੀ ਜਾਣਕਾਰੀ ਲੈਂਦੇ ਆ ਬਾਈ ਤੋਂ। ਜੱਸੇ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ।
ਸਿਹਤਾਂ ਦੇ ਪਰਿਵਾਰ?
ਹਾਂਜੀ ਹਾਂਜੀ ਵਧੀਆ।
ਗੱਲ ਇਉਂ ਸੱਜਣਾ ਗਰਮੀ ਹੋ ਗਈ ਬਹੁਤ ਜ਼ਿਆਦਾ ਨਾ, ਪਸ਼ੂ ਲੱਭਣਾ ਵੀ ਮੈਂ ਔਖਾ ਹੀ ਹੋ ਗਿਆ ਨਾ।
ਬਹੁਤ ਜ਼ਿਆਦਾ ਹੋ ਗਈ ਬਾਈ, ਬਹੁਤ ਔਖਾ ਹੋ ਗਿਆ ਬਾਈ।
ਨੌ ਵਜੇ ਤੇ ਗੇੜੇ ਤੇ ਦਸ ਵਜੇ ਤੇ ਜਾਇਆ ਜਾਂਦਾ, ਉਦੋਂ ਬਾਅਦ ਅੱਗ ਵਰਦੀ ਬਾਈ।
ਹੂੰ ਬਈ, ਮੁੜ ਕੇ ਕੀ ਛਾਵੇਂ ਬਹਿ ਬਹਿ ਕੇ ਗਲੀਆਂ 'ਚ ਭੈਣ ਦਾ ਉਹ ਗੱਲ ਬਣੀ,
ਹੂੰ ਹਾਂ, ਪਾਣੀ ਪੀ ਪੀ ਕੇ ਟਿਕਾਣੇ ਲੱਗਣਾ ਪੈਂਦਾ ਹਨਾ।
ਬਹੁਤ ਔਖਾ ਹੈ।
ਹੂੰ ਅੱਛਾ, ਜਾਨਵਰ ਅੱਜ ਚਾਰ ਆ ਹਨਾ ਵੀਰੇ?
ਹਾਂਜੀ ਬਾਈ।
ਹੂੰ ਪਹਿਲੇ ਨੰਬਰ ਤੇ ਜਿਹੜੀ ਝੋਟੀ ਹੈ ਵੀਰੇ, ਕਿੰਨਵਾਂ ਸੂਆ ਬਾਈ?
ਇਹ ਦੂਜਾ ਸੂਆ ਬਾਈ।
ਦੂਜਾ ਸੂਆ।
ਹਾਂਜੀ, ਹੈਗਾ ਬਾਈ ਤਿੰਨ ਚਾਰਾਂ ਦਿਨਾਂ ਦਾ ਸੂਆ।
ਕਿੰਨੇ ਦਿਨ ਹੋ ਗਏ ਵੀਰੇ ਇਹਨੂੰ ਸੂਈ ਨੂੰ? ਆਹ ਬੱਚਾ ਹੀ ਜਾਂਦਾ ਵੀਰੇ?
ਹਾਂ, ਇਹਦਾ ਕੱਟਾ ਬਾਈ।
ਠੀਕ ਹੈ ਵੀਰੇ, ਕੱਟਾ ਜਾਂਦਾ ਹੈ।
ਹਾਂਜੀ,
ਕਿੰਨਵੇਂ ਦੁੱਧ ਤੇ ਇਸ ਟਾਈਮ ਚੱਲਦੀ ਹੈ ਵੀਰੇ?
ਦਸ ਕਿਲੋ ਹੁਣ ਠੰਡਾ ਦੁੱਧ ਆ ਬਾਈ।
ਦਸ ਕਿਲੋ ਦੁੱਧ ਹੁਣ ਠੰਡਾ ਇਸ ਟਾਈਮ ਤਿਆਰ ਹੈ।
ਹਾਂ, ਬਹੁਤ ਚੰਗੀ ਹੈ ਬਾਈ।
ਠੀਕ ਹੈ, ਝੋਟੀ ਸੁਨੱਖੀ ਬਹੁਤ ਆ ਹਨਾ ਬਾਈ? ਹੂੰ ਲੇਵਾ ਲੋਵਾ ਵੀ ਖਰਾ ਯਾਰ, ਦੁੱਧ ਦਸ ਗਿਆਰਾਂ ਕਿਲੋ ਤੇ ਚੱਲਦੀ ਆ ਹੈ।
ਹਾਂ, ਨਾਲੇ ਟਾਈਮ ਵੇਲਾ ਬਾਈ ਕਿਹੜਾ ਆਇਆ ਜਾ।
ਹੂੰ ਆਹ ਸੁਬਾਹ ਦਾ ਟਾਈਮ ਹੀ ਆ ਬਈ, ਵੇਖ ਲਓ ਮਿੱਤਰੋ। ਇਹ ਨਹੀਂ ਉਹ ਸੋਚੋ ਚਵਾਈ ਡੱਕੀ ਆ, ਚਵਾਈ ਚ ਹੋਈ ਹੋਈ ਆ ਇਹਨਾਂ ਦੀ, ਇਹ ਗੱਲ ਨੋਟ ਰੱਖਿਆ ਜੇ, ਪਹਿਲਾਂ ਤੁਹਾਨੂੰ ਦੱਸ ਦਿੰਦਾ ਮੈਂ। ਹੂੰ ਹੈ ਵੀ ਮਿੱਤਰੋ ਨਗੀਨਾ ਹੀ ਆ ਹਨਾ ਵੀਰੇ? ਜਾਂ ਸਿੰਘ ਜ਼ਰੂਰ ਖੁੱਲਾ ਥੋੜਾ ਜਿਹਾ, ਬਾਕੀ ਕਹਿ ਸਕਦਾ ਇੰਨਾ ਵੀ ਨਹੀਂਗਾ, ਝੋਟੀ ਦੇ ਹਿਸਾਬ ਨਾਲ ਜੱਚਦਾ ਸਿੰਘ ਝੋਟੀ ਨੂੰ ਬਾਈ।
ਬਹੁਤ ਚੰਗੀ,
ਲੇਵਾ ਬੜਾ ਖਰਾ ਹਨਾ, ਐ ਜਿਵੇਂ ਪਰਮਾਤਮਾ ਨੇ ਅੱਗੇ ਕੱਲਾ ਕੱਲਾ ਚੁਣ ਕੇ ਲਾਇਆ ਹੁੰਦਾ ਹਨਾ ਬਾਈ।
ਬਹੁਤ ਚੰਗੀ ਆ। ਹਾਂ,
ਚੋਣ ਚਣ ਕਿਵੇਂ ਆ ਜੱਸੇ ਵੀ? ਸੌ ਦਾ ਸੌ ਹੈ?
ਬਹੁਤ ਚੰਗਾ ਬਾਈ, ਸੌ ਦਾ ਸੌ ਹੀ ਆ।
ਠੀਕ ਆ ਬਾਈ। ਕੱਟੀ ਮਗਰ ਕੇ ਕੱਟਾ ਬਾਈ?
ਕੱਟਾ ਵੀਰੇ, ਕੱਟਾ।
ਕੱਟਾ ਮਗਰ ਆ ਗਿਆ ਜੱਸੇ ਵੀਰੇ। ਅੱਛਾ ਜੱਸੇ ਵੀਰੇ, ਫਿਰ ਤਾਂ ਇਹਦਾ ਦੁੱਧ ਹੋਰ ਵਾਧੂਗੀ ਯਾਰ ਕਰਮ ਵਾਲੇ।
ਹਾਂ ਬਾਈ, ਦੋ ਤਿੰਨ ਕਿਲੋ ਵਾਧੂਗੀ ਹੋਰ,
ਹੂੰ ਖੁਰਾਕ ਤੇ ਡਿਪੈਂਡ ਆ, ਮੇਰਾ ਬਾਰਾਂ ਤੇਰਾਂ ਕਿਲੋ ਦੁੱਧ ਦੇ ਜੂਗੀ ਝੋਟੀ।
ਤੇਰਾਂ ਕਿਲੋ ਕੱਢੀ ਆਊਗੀ ਝੋਟੀ ਆਰਾਮ ਨਾਲ।
ਹੂੰ ਕੀ ਰੇਟ ਰਹੂਗਾ ਜੱਸੇ ਵੀਰੇ ਦਾ?
ਸਵਾ ਲੱਖ ਆ ਬਾਈ ਮੁੱਲ।
ਸਵਾ ਲੱਖ ਰੁਪਈਆ ਮੁੱਲ ਆ, ਮਾਣ ਤਾਨ ਹੋ ਜਾਊਗਾ ਵਿੱਚੋਂ ਬਾਈ?
ਹਾਂਜੀ ਵੀਰੇ, ਕਰ ਦਾਂਗੇ ਮਾਨਤਾ,
ਠੀਕ ਹੈ, ਕਿੰਨੇ ਦੀ ਦੇ ਦੇਂਗੇ ਮੇਰਾ ਮਾਣ ਜਮਾ ਜੱਸ ਨੂੰ ਕੱਢ?
ਦੋ ਕੁ ਹਜ਼ਾਰ ਰੁਪਇਆ ਕਰ ਦਾਂਗੇ ਮਾਨਤਾ ਨਾ।
ਇੱਕ ਤੇਈ ਦੀ ਦੇ ਦੇਂਗੇ ਹੈ। ਠੀਕ, ਕੱਢੀ ਮੰਨ ਲਾ ਜਿਹੜੇ ਦੀ ਚਵਾਈ ਚੂਈ ਆ ਪੋਲੀ ਜਮਾ ਓਕੇ, ਪਸਮਾ ਪਸਮੂ
ਹਾਂ, ਬੋਲੀ ਬੋਲੀ ਬਾਈ। ਹਾਂ, ਆਪਣੇ ਬੁੱਢੀਆਂ ਹੀ ਚੋਂਦੀਆਂ, ਆਪਾਂ ਨੀ ਕਿਤੇ ਚੋਇਆ ਪਸ਼ੂ।
ਠੀਕ ਓਕੇ ਆ ਜਮਾ, ਬਸ ਜਿਹੜੇ ਬੁੜੀ ਨੇ ਚੋਲੀ ਸਮਝ ਲਓ ਓਕੇ ਦੀ ਰਿਪੋਰਟ ਆ ਫਿਰ ਹਨਾ।
ਹੂੰ
ਅੱਛਾ, ਦੋ ਨੰਬਰ ਤੇ ਜਿਹੜੀ ਮੈਂ ਆ ਬਾਈ,
ਇਹ ਬਈ ਤੀਜਾ ਸੂਆ ਮੈਂ ਸੂਈ ਆ।
ਇਹ ਵੀ ਸੂਈ ਆ ਵੀਰੇ?
ਹਾਂਜੀ, ਇਹਦਾ ਬੱਚਾ ਕੱਟੀ ਆ ਵੀਰੇ।
ਇਹਦਾ ਬੱਚਾ ਉਹ ਆ ਗਿਆ ਹਨਾ, ਇਹਦੇ ਮਗਰ ਕੱਟੀ ਆ ਗਈ ਬਈ। ਇਹ ਤਾਂ ਤਾਜੀ ਲੱਗਦੀ ਬਿਲਕੁਲ ਹਜੇ ਨਾ, ਇਹ ਤਿੰਨਾਂ ਦਿਨਾਂ ਦੀ ਹੈ।
ਹਾਂਜੀ, ਜਮਾਂ ਤਾਜੀ ਬਈ, ਤਿੰਨਾਂ ਦਿਨਾਂ ਦੀ। ਹਾਂਜੀ, ਇਹਦੇ ਥੱਲੇ ਬਾਰਾਂ ਕਿੱਲੋ ਆ।
ਠੀਕ ਹੈ ਬਈ। ਇਹਦੇ ਥੱਲੇ ਕਿੰਨਾ ਦੁੱਧ ਬੋਲਾ ਹੁਣ? ਕਿਆ ਬਾਤ ਆ ਬਈ, ਦੁੱਧ ਤਾਂ ਵੀਰੇ ਬਹੁਤ ਚੰਗਾ ਪਾ ਜੂਗੀ ਮੈਂ ਯਾਰ।
ਹਾਂ ਬਾਈ,
ਕਿੰਨਾ ਪਾ ਜੂਗੀ ਤੇਰੇ ਤਜਰਬੇ ਮੁਤਾਬਕ ਬਾਈ?
ਇਹ ਪਾ ਦੂਗੀ ਮਤਲਬ ਤਿੰਨ ਕਿਲੋ ਦੋ ਕਿਲੋ ਹੋਰ ਵੱਧ ਗਈ, ਚੌਦਾਂ ਕਿਲੋ ਰੱਖ ਯਾਰ। ਚਾਰੂ ਮੈਂ ਬਹੁਤ ਆ,
ਹੂੰ ਹੂੰ ਬਾਡੀ ਬੂਡੀ ਮੈਂ ਦੀ ਕਮਾਲ ਆ ਯਾਰ।
ਬਾਡੀ ਬਹੁਤ ਚੰਗੀ ਮੈਂ ਦੀ।
ਹੂੰ ਮੋੜ ਦੇ ਵੀਰੇ ਲੇਵਾ ਲੋਵਾ। ਮੈਂ ਤਾਂ ਹਜੇ ਤਾਂ ਚਵਾਈ ਦੂੰ ਮੈਂ ਦੋ ਚਾਰ ਘੰਟੇ, ਨੌ ਵਜੇ ਮੈਂ ਆ ਗਿਆ।
ਹੂੰ, ਸਾਢੇ ਛੇ ਵਜੇ ਚੋਣਾ ਨਾ ਬਾਈ ਮੈਂ।
ਹਾਂ ਹੂੰ ਨੌ ਵੱਜ ਕੇ ਪੰਜ ਮਿੰਟ ਹੀ ਹੋਇਆ ਬਈ। ਆ ਵੇਖ ਲਓ ਸਮਾਂ, ਵਿਖਾ ਦੀ ਪੁੱਤ, ਆ ਵੇਖ ਲਓ ਬਈ। ਹੂੰ ਨਹੀਂ ਠੀਕ ਆ ਬਈ। ਵੈਸੇ ਚੋਣ ਚਾਣੀ ਨੂੰ ਵੀ ਓਕੇ ਸੌ ਦਾ ਸੌ।
ਬਹੁਤ ਚੰਗਾ ਬਾਈ, ਬਹੁਤ ਚੰਗਾ, ਸੌ ਦਾ ਸੌ।
ਠੀਕ ਹੈ। ਇਹ ਕਿੰਨੇ ਦੀ ਦੇ ਦੇਂਗੇ ਵੀਰੇ?
ਇਹਦਾ ਵੀ ਸਵਾ ਲੱਖ ਹੀ ਬਈ,
ਇਹਦਾ ਵੀ ਸਵਾ। ਜੇ ਕੋਈ ਜੋੜਾ ਲੈਣ ਵਾਲਾ ਹੋਇਆ ਬਾਈ?
ਫੁੱਲ ਮਾਨਤਾਨ ਕਰ ਦਾਂਗੇ।
ਠੀਕ ਆ ਬਈ। ਲੈ ਮਿੱਤਰੋ, ਸਵਾ ਸਵਾ ਲੱਖ ਰੁਪਈਆ ਦੋਵਾਂ ਮਈਆਂ ਦੀ ਕੀਮਤ, ਉਹਦੇ ਥੱਲੇ ਬਾਰਾਂ ਕਿਲੋ, ਉਹਦੇ ਥੱਲੇ ਗਿਆਰਾਂ ਕਿਲੋ। ਨਾਲ ਮਿੱਤਰੋ ਦੁੱਧ ਵੀ ਓਕੇ ਆ, ਤੁਹਾਨੂੰ ਵੀ ਪਤਾ ਬਾਜ਼ਾਰ ਦੇ ਵਿੱਚ ਮੈਂ ਨਹੀਂ ਮਿਲਦੀ ਬਈ ਸੱਜਰ ਗਿੱਲੀ ਮੈਂ ਮੈਂ ਹਾਂ ਨਹੀਂ ਆਉਂਦਾ ਬਈ।
ਇਹੋ ਜਿਹਾ ਬਾਈ ਡੇਢ ਲੱਖ ਮੁੱਲ ਕਰਕੇ ਬਰਾਂਡੇ ਚੋਂ ਨਹੀਂ ਆਉਂਦਾ ਬਾਹਰ ਅਗਲਾ।
ਅਗਲੇ ਅਸੀਂ ਲਾ ਕੇ ਛੋਟਾ ਬਾਹਰ ਟਰਾਲੀ ਹਨਾ, ਜਾਂ ਟਰਾਲੀ ਦਾ ਕੁੰਡਾ ਫੜ ਕੇ ਮੇਰੇ ਵਰਗਾ ਖੜਾ ਹੁੰਦਾ, ਜਾਂ ਫਿਰ ਗੇਟ ਦਾ ਅਰਲ ਫੜ ਕੇ ਹਨਾ ਬਾਈ।
ਹੂੰ, ਖੜਨਾ ਪੈਂਦਾ ਭਰਾਵਾ।
ਹਾਂ ਸਹੀ ਗੱਲ ਆ ਬਾਈ।
ਹਾਂ ਸਹੀ ਗੱਲ ਆ
ਇਹਦੇ ਮਗਰ ਕੱਟੀ ਆਦੀ ਵੀ, ਕੱਟੀ ਵਿਖਾ ਦੀ ਇਹਦੀ ਬਾਈ। ਆਹ ਕੱਟੀ ਇਹਦੇ ਮਗਰ ਬਾਈ, ਕਾਲੀ ਸ਼ਾਹ। ਨਹੀਂ ਠੀਕ ਆ ਬਾਈ, ਓਕੇ। ਅੱਛਾ, ਦੋ ਕੱਟੀਆਂ ਵੀ ਆ ਬਾਈ, ਝੋਟੀਆਂ ਵੀ ਇਸ ਤਰ੍ਹਾਂ।
ਬਈ। ਇਹ ਨਾ ਆਪਾਂ ਨਾ ਉੱਥੇ ਜਿੱਥੋਂ ਲਈਆਂ ਘਰੇ ਵੀ ਲਏ, ਬਹੁਤ ਚੰਗੀਆਂ ਮੱਝਾਂ ਦੀਆਂ ਕੱਟੀਆਂ ਤੇ ਹਾਂ ਟਿਕਾਣੇ।
ਠੀਕ ਆ ਬਾਈ, ਪੂਰੇ ਟਿਕਾਣੇ ਦੀਆਂ ਮਈਆਂ ਹੈ।
ਮੈਂ ਨਾ ਵੀਹ ਪੱਚੀ ਮਿੰਟ ਲੇਟ ਹੋ ਕੇ ਮੱਝ ਵੀ ਲੈ ਲੈਣੀ ਸੀ ਆਪਾਂ।
ਠੀਕ ਆ ਬਾਈ। ਇਹਨਾਂ ਦੀ ਮਾਂ ਹੈ ਉਹ ਵੇਖੀ ਜਾਂਦਿਆਂ ਨੂੰ।
ਤੇ ਹਾਂ ਮਾਂ ਵੀ ਲੈ ਲੈਣੀ ਸੀ ਆਪਾਂ ਇਹਨਾਂ ਦੀ, ਉਹ ਵੇਖ ਗਈ ਮੇਰੇ ਜਾਨ। ਮੈਂ ਵੀਡੀਓ ਜ਼ਰੂਰ ਬਣਾਈ ਉਹ ਮੈਂ ਦੀ, ਉਹ ਬਣਾਉਣ ਨਹੀਂ ਦਿੰਦੇ।
ਠੀਕ ਆ ਬਾਈ,
ਚੱਲ ਮੈਂ ਕਿਹਾ ਬਾਈ ਬਣਾ ਲੈਣ ਦੇ ਯਾਰ।
ਠੀਕ ਆ ਵੀਰੇ, ਠੀਕ ਆ ਬਾਈ। ਇਹ ਫਿਰ ਕਿੰਨੇ ਕਿੰਨੇ ਚਿਰ ਦੀਆਂ ਦੋਵੇਂ ਵੀਰੇ?
ਇਹ ਹੈਗੀਆਂ ਪੰਦਰਾਂ ਬਾਰਾਂ ਸੋਲਾਂ ਸੋਲਾਂ ਮਹੀਨੇ ਦੀਆਂ ਹੋਣਗੀਆਂ ਇਹ।
ਠੀਕ ਆ, ਕੱਟੀਆਂ ਪਲੀਆਂ ਸਮਝੀਆਂ ਉਂਝ ਵੀ ਹੈ ਨਾ ਬਾਈ। ਹੂੰ ਹਾਂ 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 ਜੀ ਵੀ ਨਹੀਂ ਲਾਇਆ ਹਜੇ, ਹੁੰਦਾ ਹੀ ਉੱਪਰੇ ਥਾਂ ਆਈਆਂ ਬਾਈ।
ਹਾਂ ਬਸ ਜੀਜ ਨਹੀਂ ਆਇਆ, ਕੱਲ੍ਹ ਦੀਆਂ ਆਈਆਂ ਨਾ, ਪਾਣੀ ਪੂਣੀ ਪੀਤਾ ਹੈ, ਪੱਠੇ ਨਹੀਂ ਖਾਦੇ ਇਹਨਾਂ ਨੇ ਕੋਲ। ਹੂੰ,
ਇਹ ਫਿਰ ਜੋੜਾ ਕਿੰਨੇ ਦਾ ਦੇ ਦਿਆਂਗੇ ਵੀਰੇ?
ਜੋੜਾ ਮੁੱਲ ਤਾਂ ਇਹਨਾਂ ਦਾ ਜੋੜੇ ਦਾ ਸੱਤਰ,
ਹੂੰ ਦੇਣੀਆਂ ਕਿੰਨੇ ਦੀਆਂ ਜੈਸ ਨੂੰ ਜੇ ਕੱਲੀ ਕੱਲੀ ਲੈਣ ਵਾਲਾ ਕੋਈ ਹੋਇਆ ਵੀਰੇ?
ਮਾਨਤਾਨ ਕਰ ਦਾਂਗੇ ਵਿੱਚੋਂ ਯਾਰ। ਕੱਲੀ ਕੱਲੀ ਫਿਰ ਪੈਂਤੀ ਪੈਂਤੀ ਦੇ ਦਾਂਗੇ।
ਪੈਂਤੀ ਪੈਂਤੀ ਤੋਂ ਸਾਦਾ ਮਾਨਤਨ ਹੋ ਵੀ ਜੋੜੇ 'ਚ ਮਾਨਤਨ ਖੁੱਲਾ ਕਰ ਦਿਆਂਗੇ, ਜੇ ਕੱਲੀ ਕੱਲੀ ਫਿਰ ਉਹੋ ਜਿਹਾ ਹੋ ਜਾਊਗਾ ਹਨਾ।
ਹਾਂ ਜੋੜੇ 'ਚ ਮਾਨਤਾਨ ਕਰਾਂਗੇ ਖੁੱਲਾ, ਫਿਰ ਉਹ ਹੋ ਜਾ ਜੋੜਾ।
ਜਿਵੇਂ ਕਹਿੰਦੇ ਹੁੰਦੇ ਆਪਾਂ ਥੈਲਾ ਗੰਢਿਆਂ ਦਾ ਲਈਏ ਤਾਂ ਉਹੋ ਜਿਹੇ ਰੇਟ ਤੇ ਮਿਲ ਜਾਂਦਾ, ਜੇ ਕਿਲੋ ਕਿਲੋ ਲਈਏ ਤਾਂ ਉਹੋ ਜਿਹੇ ਰੇਟ ਤੇ।
ਹਾਂ ਫਿਰ ਕਿਲੋ ਵਾਲਾ ਹਿਸਾਬ ਉਹ ਹੀ ਹੋ ਜਾਂਦਾ।
ਹਾਂ ਠੀਕ ਆ ਬਈ, ਬਿਲਕੁਲ ਸਿਆਣੀ ਗੱਲ ਆ ਵੀਰੇ।
ਹੂੰ, ਚੰਗੀਆਂ ਪੂਰੀ ਚੰਗੀਆਂ ਕੱਟੀਆਂ।
ਲੈ ਪੁੱਤ, ਕੱਟੀਆਂ ਦੀਆਂ ਝੋਲੀਆਂ ਝਾਲੀਆਂ ਬਹੁਤ ਚੰਗੀਆਂ ਹਨਾ। ਆਇਆ ਕਿੰਨੀ ਕੁ ਦੁੱਧ ਮਾਂ ਦਾ ਕਿੰਨਾ ਕੁ ਕੋਈ ਪੁੱਛੇ ਯਾਰ ਜਿਹੜਾ?
ਪੁੱਛਿਆ ਵੀ ਉਹ ਤਾਂ ਨੇ ਪਹਿਲਾਂ ਨੇ ਪਾਇਆ ਮਤਲਬ ਤੇਰਾਂ ਚੌਦਾਂ ਕਿਲੋ, ਤੇ ਐਤਕੀ ਉਹਨੇ ਸਤਾਰਾਂ ਅਠਾਰਾਂ ਸੇਰੀ ਹੈਗੀ ਮੈਂ ਇਹਦੀ।
ਹਾਂ ਮੈਂ ਪੂਰੀ ਚੰਗੀ ਆ
ਹਾਂ ਮੇਰੇ ਕੋਲ ਵੀਡੀਓ ਆ, ਬੜੀ ਚੰਗੀ ਮੈਂ ਆ, ਵੱਡੀ ਮੈਂ ਪੂਰੀ ਆ।
ਬੁਰੀ, ਆਪਾਂ ਦੇ ਦਿਆਂਗੇ ਵੀਡੀਓ ਜੇ ਕੋਈ ਮੰਗੂਗਾ, ਕੱਟੀਆਂ ਲਊਗਾ।
ਹਾਂ ਦੇ ਦੂੰਗਾ ਵੀਡੀਓ, ਘਰੇ ਵੀ ਲੈ ਜਾਊਂਗਾ ਮੈਂ ਜਿੱਥੋਂ ਲਈਆਂ,
ਠੀਕ ਆ ਵੀ ਮਿੱਤਰੋ, ਇਹ ਗੱਲ ਕਹਿਣ ਵਾਲੀ ਨਹੀਂ ਕੋਈ ਬਾਈ, ਪਹਿਲਾਂ ਹੀ ਦੱਸਦਾ ਸਾਬੇ ਕਹਿੰਦਾ ਆਪਾਂ ਘਰੇ ਲੈ ਕੇ ਜਾਵਾਂਗੇ, ਜਿਹੜਾ ਕੱਟੀਆਂ ਲਊਗਾ ਕੋਈ ਐਵੇਂ ਨਹੀਂ ਵੇਚਣੀਆਂ ਆਪਾਂ ਕਹਿ ਗਏ ਵੀ ਬਾਕੀਆਂ ਕੱਟੀਆਂ ਦੱਸਦੀਆਂ, ਜਾਤ ਨਸਲ ਕੱਟੀਆਂ ਦੀ ਚੰਗੀ ਆ, ਘਰਾਣਾ ਕੱਟੀਆਂ ਦਾ ਚੰਗਾ ਵਾ ਮਿੱਤਰੋ, ਟਿਕਾਣਾ ਕੱਟੀਆਂ ਦਾ ਚੰਗਾ ਵਾ।
ਆਪ ਘਰੇ ਲੈ ਜਾਂਗੇ।
ਅੱਛਾ ਜੱਸੇ ਬਾਈ, ਨੰਬਰ ਕਿੰਨਾ ਵੀਰੇ?
ਨੰਬਰ ਵੀਰੇ ਸਤੱਤਰ ਇੱਕ ਛਿਆਨਵੇਂ ਬਾਈ ਪੰਜ ਛਿਆਸੀ
ਜੀ ਸਤੱਤਰ ਇੱਕ ਛਿਆਨਵੇਂ ਬਾਈ ਪੰਜ ਛਿਆਸੀ, ਸਤੱਤਰ ਇੱਕ ਛਿਆਨਵੇਂ ਬਾਈ ਪੰਜ ਛਿਆਸੀ ਬਾਈ ਦਾ ਨੰਬਰ ਆ ਮਿੱਤਰੋ।
ਛਿਆਸੀ ਵੀਰੇ।
ਨਵੀਂ ਪਿਪਲੀ ਪਿੰਡ ਆ, ਜ਼ਿਲ੍ਹਾ ਫਰੀਦਕੋਟ ਆ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ। ਧੰਨਵਾਦ।